Bambiha, Bambiha, chatrik, ਪਪੀਹਾ, ਇਸ ਤਰ੍ਹਾਂ ਇਸ ਜੀਵ ਦੇ ਨਾਮ ਆਉਂਦੇ ਨੇ। ਇਹ ਅਜਿਹਾ ਜੀਵ ਆ ਜਿਹੜਾ ਧਰਤੀ ਤੋਂ ਕਦੇ ਵੀ ਪਾਣੀ ਨਹੀਂ ਪੀਂਦਾ। ਮਰਨਾ ਤਾਂ ਉਹਨੂੰ ਕਬੂਲ ਆ, ਪਰ ਉਹ ਧਰਤੀ ਤੋਂ ਕਦੇ ਵੀ ਆਪਣੀ ਚੁੰਝ ਦੇ ਨਾਲ ਪਾਣੀ ਨਹੀਂ ਪੀਂਦਾ। ਜੇ ਉਹ ਪੀਂਦਾ ਵਾ, ਸਿਰਫ ਤੇ ਸਿਰਫ ਸਵੰਤੀ ਬੂੰਦ ਪੀਂਦਾ। ਸਵੰਤੀ ਬੂੰਦ ਦਾ ਮਤਲਬ ਜਿਹੜੀ ਬੂੰਦ ਧਰਤੀ ਤੇ ਟੱਚ ਨਾ ਹੋਈ ਹੋਵੇ। ਕਹਿਣ ਤੋਂ ਭਾਵ ਸਿਰਫ ਤੇ ਸਿਰਫ ਬਾਰਿਸ਼ ਦਾ ਪਾਣੀ ਹੀ ਪੀਂਦਾ ਉਹ। ਬਾਰਿਸ਼ ਦਾ ਪਾਣੀ ਹੀ ਪੀ ਕੇ ਆਪਣੀ ਤ੍ਰਿਪਤੀ ਕਰਦਾ ਉਹ। ਇਹ ਹੈਗਾ Bambiha. ਪਰ ਕਹਿੰਦੇ ਉਹਦੀ ਤਾਂ ਮਜਬੂਰੀ ਹੈ, ਉਹਦੀ ਤਾਂ ਮਜਬੂਰੀ ਹੈ, ਉਹ ਬਾਰਿਸ਼ ਦਾ ਪਾਣੀ ਹੀ ਪੀਵੇਗਾ, ਜਿਵੇਂ ਦਾ ਕੁਦਰਤ ਨੇ ਉਹਨੂੰ ਬਣਾਇਆ। ਉਹ ਤਾਂ ਇੱਕ ਸਵੰਤੀ ਬੂੰਦ ਹੀ ਪੀਏਗਾ। ਪਰ ਬੰਦਿਆ, ਤੇਰੇ ਕੋਲ ਤਾਂ ਸਾਗਰ ਨੇ ਉਸ ਪਰਮਾਤਮਾ ਦੇ, ਉਹ ਸਾਗਰ ਰੂਪ ਪਰਮਾਤਮਾ ਤੇਰੇ ਕੋਲ ਤਾਂ ਵਿਆਪਕ ਆ, ਉਹ ਤਾਂ ਹਰ ਥਾਂ ਹੀ ਆ। ਕਬੀਰ ਅੰਬਰ ਘਨ ਹਰ ਛਾਇਆ, ਬਰਖ ਭਰੇ ਸਰਤਾਲ, chatrik ਜਿਉ ਤਰਸਤ ਰਹੈ, ਤਿਨ ਕੋ ਕੌਣ ਹਵਾਲ। baba kabir ji ਕਹਿੰਦੇ ਨੇ, ਅਸਮਾਨ ਦੇ ਵਿੱਚ ਬਾਦਲ ਛਾਉਂਦੇ ਨੇ, ਜਦੋਂ ਬੱਦਲਾਂ ਦੇ ਨਾਲ ਅਸਮਾਨ ਭਰ ਜਾਂਦਾ ਵਾ ਤੇ ਕਹਿੰਦੇ ਬਾਰਿਸ਼ ਹੁੰਦੀ ਆ। ਫਿਰ ਜਿੰਨੇ ਵੀ ਸਰੋਵਰ ਨੇ, ਤਲਾਅ ਨੇ, ਕਹਿੰਦੇ ਸਾਰੇ ਭਰ ਜਾਂਦੇ ਨੇ। ਪਰ ਜਿਹੜੀ ਹੋ ਰਹੀ ਆ ਬਾਰਿਸ਼, ਜਿਹੜਾ Bambiha ਵਾ, ਕਹਿੰਦੇ ਉਹਦੀ ਬੂੰਦ ਹੀ ਪੀਂਦਾ। ਬਾਰਿਸ਼ ਹੋ ਰਹੀ ਬੂੰਦ ਦੇ ਨਾਲ ਹੀ ਆਪਣੀ ਤ੍ਰਿਪਤੀਆਂ ਕਰਦਾ, ਬਾਰਿਸ਼ ਦੀਆਂ ਬੂੰਦਾਂ ਦੇ ਨਾਲ। ਪਰ ਕਹਿੰਦੇ ਬੰਦੇ ਨੂੰ ਕੌਣ ਸਮਝਾਵੇ? chatrik ਜਿਉ ਤਰਸਤ ਰਹੈ, ਤਿਨ ਕੋ ਕੌਣ ਹਵਾਲ। ਉਹਨੇ ਤਾਂ ਸਵੰਤੀ ਬੂੰਦਾਂ ਹੀ ਪੀਣੀਆਂ ਨੇ, ਉਹਨੂੰ ਤਾਂ ਤ੍ਰਿਪਤੀ ਬਾਰਿਸ਼ ਦੀਆਂ ਬੂੰਦਾਂ ਦੇ ਨਾਲ ਹੀ ਆਉਣੀ ਆ। ਪਰ ਤੇਰੇ ਤਾਂ ਨੇੜੇ ਆ ਪਰਮਾਤਮਾ, ਤੇਰੇ ਲਈ ਤਾਂ ਵਿਆਪਕ ਆ ਪਰਮਾਤਮਾ, ਤੇਰੇ ਅੰਦਰ ਹੀ ਵਸਦਾ ਉਹ ਪਰਮਾਤਮਾ। ਤੂੰ ਐਵੇਂ ਨਕਲੀ ਗੁਰੂਆਂ ਦੇ ਕੋਲ, ਮੜੀਆਂ ਮਸਾਣੀਆਂ ਤੇ, ਤੂੰ ਤਾਂ ਕਹਿੰਦੇ ਐਵੇਂ ਹੀ ਇੱਧਰ ਡੇਰੇਦਾਰਾਂ ਦੇ ਕੋਲ, ਮੜੀਆਂ ਮਸਾਣੀਆਂ ਤੇ ਪੀਰਾਂ ਫਕੀਰਾਂ ਦੇ ਕੋਲ, ਐਵੇਂ ਹੀ ਨਕਲੀ ਗੁਰੂਆਂ ਦੇ ਪੈਰਾਂ ਦੇ ਵਿੱਚ ਆਪਦਾ ਨੱਕ ਰਗੜਦਾ ਫਿਰਦਾ ਤੂੰ ਨੱਕ।